ਮੇਰਾ ਨਾਮ ਪਲਵੀ ਆ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨੇਆ ਵਿੱਚ ਪੜਦੀ ਆ ਸਾਡੇ ਸਕੂਲ ਦੇ ਪ੍ਰਿੰਸੀਪਲ ਦਾ ਨਾਮ ਰਾਜੀਵ ਮਹਾਜਨ ਹੈਗਾ ਮੈਂ 8ਵੀਂ 6 600 ਵਿੱਚੋਂ 592 ਨੰਬਰ ਲੈ ਕੇ ਮੈਰਿਟ ਵਿੱਚ 8ਵਾਂ ਸਥਾਨ ਪ੍ਰਾਪਤ ਕੀਤਾ ਹੈ ਤੇ ਮੈਨੂੰ ਬਹੁਤ ਖੁਸ਼ੀ ਆ ਕਿ ਇੰਨੀ ਮਿਹਨਤ ਤੋਂ ਬਾਅਦ ਮੇਰਾ ਮੈਨੂੰ ਇਹ ਮਕਾਮ ਹਾਸਿਲ ਹੋਇਆ ਤੇ 16 ਤਰੀਕ ਨੂੰ ਸਾਨੂੰ ਸਾਡੇ ਰਾਜ ਦੇ ਰਾਜਪਾਲ ਜੀ ਸਨਮਾਨਿਤ ਕਰਨ ਲੱਗੇ ਆ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਮੈਨੂੰ ਰਾਜਪਾਲ ਜੀ ਸਨਮਾਨਿਤ ਕਰਨਗੇ ਤੇ ਹੁਣ ਮੈਂ 16 ਤਰੀਕ ਨੂੰ ਜਾਣਾ ਉੱਥੇ ਸਾਡੇ ਸਕੂਲ ਵਿੱਚ ਇਕੱਲੀ ਮੈਂ ਹੀ ਆ ਤੇ ਹੋਰ ਬੱਚੇ ਨਹੀਂ ਆ ਸਾਡੇ ਪੂਰੇ ਜ਼ਿਲ੍ਹੇ ਵਿੱਚੋਂ 12 ਬੱਚੇ ਸਿਲੈਕਟ ਹੋਇਆ ਉਹਨਾਂ ਵਿੱਚੋਂ ਇੱਕ ਮੈਂ ਆ ਤੇ ਬੜੀ ਖੁਸ਼ੀ ਹੋਣ ਦੀ ਕਿ ਮੇਰਾ ਨਾਮ ਵੀ ਆਇਆ ਸਾਡੇ ਟੀਚਰਾਂ ਨੇ ਦੱਸਿਆ ਕਿ ਅਸੀਂ ਸਵੇਰੇ 5 ਵਜੇ ਸਕੂਲੇ ਪਹੁੰਚਣਾ ਤੇ ਸਵੇਰ 5:00 ਜਾਂ 5:30 ਤੱਕ ਹੀ ਚੱਲਣਾ ਸਕੂਲੇ ਵੀ ਜਦੋਂ ਟਾਈਮ ਮਿਲਦਾ ਉਦੋਂ پڑھਦੇ ਹੀ ਤੇ ਘਰ ਆ ਕੇ ਵੀ ਜਦੋਂ ਘਰ ਦਾ ਕੰਮ ਵਗੈਰਾ ਕਰਕੇ ਜਦੋਂ ਟਾਈਮ ਮਿਲਦਾ ਅਸੀਂ پڑھਦੇ ਸੀ ਜਿੰਨਾ ਟਾਈਮ ਮਿਲਦਾ ਉਹਨਾ ਪੜਿਆ ਕਰੋ ਤੇ ਫੋਨ ਘੱਟ ਚਲਾਇਆ ਕਰੋ ਇੰਸਟਾਗ੍ਰam ਵਗੈਰਾ ਬਸ ਅ ਇਹ ਮੇਰਾ ਨਾਮ ਰਤਨ ਚੰਦ ਹੈ ਤੇ ਮੈਂ ਕਿੱਤੇ ਪਕੋ ਟੇਲਰ ਹਾਂ ਜੀ ਤੇ ਮੇਰੇ ਤਿੰਨ ਬੱਚੇ ਨੇ ਵੱਡੀ ਬੇਟੀ ਨਵਿਆ ਸੋਟੀ ਪੱਲਵੀ ਤੇ ਬੇਟਾ ਅਭਿਮਨਸ਼ੂ ਇਹ ਇੱਕ ਛੋਟਾ ਜਿਹਾ ਪਰਿਵਾਰ ਹੈ ਤੇ ਬੱਚੇ ਕਾਫੀ ਮਿਹਨਤ ਕਰਦੇ ਆ ਕਰਦੇ ਆ ਨਾਲ ਸਾਡੇ ਹੈਲਪ ਵੀ ਕਰਾਉਂਦੇ ਆ ਤੇ ਘਰ ਦੇ ਕੰਮਾਂ ਵਿੱਚ ਵੀ ਤੇ ਮੇਰੇ ਆਪਣੇ ਕੰਮ ਵਿੱਚ ਵੀ ਕਰਵਾਉਂਦੇ ਆ ਤੇ ਕਾਫੀ ਦੇਰ ਰਾਤ ਤੱਕ ਪਰਦੇ ਆ ਤੇ ਮਤਲਬ ਇੱਕ ਆਪਣੇ ਮਾਰ ਨਾਲ ਫਰ ਕਰਕੇ ਇੱਕ ਚੰਗੇ ਬੱਚੇ ਹੁੰਦਾ ਪ੍ਰੂਫ ਦਿੰਦੇ ਆ ਤੇ ਮੇਨ ਗੱਲ ਹੈ ਕਿ ਉਹ ਆਪਣੀ ਭਾਈ ਵੱਲ ਧਿਆਨ ਟਿਕ ਦਿੰਦੇ ਆ ਤੇ ਇਹਦਾ ਮਤਲਬ ਪ੍ਰੂਫ ਤੁਹਾਡੇ ਸਾਹਮਣੇ ਹੈ ਕਿ ਬੱਚਾ ਅੱਜ ਰਾਜੇਪਾਲ ਜੀ ਨਾਲ ਮੁਲਾਕਾਤ ਕਰ ਰਿਹਾ ਹੈ ਉਪਨੀ ਮੈਦਨ ਮਿਹਨਤ ਕਰ ਰਿਹਾ ਹੈ ਦੇਖੋ ਇੱਕ ਵਧੀਆ ਪਰਾ ਅਲਾਵਾ ਇਹਦੇ ਨਾਲ ਬੱਚੇ ਵੱਧ ਵੱਧ ਮਿਹਨਤ ਕਰਨਗੇ ਤੇ ਕਾਮਯਾਬ ਹੋਣਗੇ ਬੱਚੇ ਕਾਮਯਾਬ ਹੋਣਗੇ ਤੇ ਪਰਿਵਾਰ ਕਾਮਯਾਬ ਹੋਣਗੇ ਤੇ ਇੱਕ ਵਧੀਆ ਪੰਜਾਬ ਦੀ ਉਸਾਰੀ ਹੋਵੇਗੀ ਤੇ ਕਿਉਂਕਿ ਅਗਲੀ ਨੀਵ ਜਿਹੜੀ ਹੈ ਅੱਗੇ ਬੱਚਿਆਂ ਨੇ ਹੀ ਇਸ ਆਪਣੇ ਦੇਸ਼ ਨੂੰ ਜਾਂ ਪੰਜਾਬ ਨੂੰ ਸੰਭਾਲ ਲੈਣਾ ਮਾ ਜੇ ਬੱਚੇ ਵਧੀਆ ਹੋਣਗੇ ਤਾਂ ਮਹੌਲ ਵਧੀਆ ਹੋਗਾ ਵਾਤਾਵਰਨ ਵਧੀਆ ਹੋਊਗਾ ਇਸ ਲਾਗਾਜ ਹੋਊਗਾ